ਇਹਨਾਂ ਕੋਲੋਂ ਅਸੀਂ ਹੁਣ ਤੱਕ 6 ਟਰੈਕਟਰ, ਇੱਕ ਟਰਾਲਾ ਰਿਕਵਰ ਕੀਤਾ। ਇਹ 14 ਤਰੀਕ ਨੂੰ ਅਸੀਂ ਇੱਕ ਨਿਸ਼ਾਨ ਸਿੰਘ ਨਾਂ ਦੇ ਬੰਦੇ ਕੋਲੋਂ ਇੱਕ ਟਰੈਕਟਰ ਨਿਊ ਹਾਲੈਂਡ ਸਮੇਤ ਟਰਾਲਾ ਬਰਾਮਦ ਕੀਤਾ ਸੀ, ਜਿਸ ਤੋਂ ਦੌਰਾਨੇ ਪੁੱਛਗਿੱਛ ਦੋ ਹੋਰ ਟਰੈਕਟਰ ਬਰਾਮਦ ਕੀਤੇ ਸੀ, ਇੱਕ ਮੈਸੀ ਫਰਗੂਸਨ, ਇੱਕ ਮਹਿੰਦਰਾ ਟਰੈਕਟਰ। ਚੋਰੀ ਕਰਕੇ ਅਗਾਂਹ ਇਹਨਾਂ ਦੇ ਨਾਲ ਹੋਰ ਵਿਅਕਤੀ ਜਿਹੜੇ ਟਰੈਕਟਰ ਅੱਗੇ ਵੇਚਦੇ ਸੀ, ਉਹ ਤਿੰਨ ਬੰਦੇ ਗ੍ਰਿਫਤਾਰ ਕੀਤੇ ਨੇ। ਹੁਣ ਤੱਕ 6 ਟਰੈਕਟਰ, ਇੱਕ ਟਰਾਲਾ ਰਿਕਵਰ ਕੀਤਾ। ਮਿਤੀ 14 ਤਰੀਕ ਨੂੰ ਅਸੀਂ ਇੱਕ ਨਿਸ਼ਾਨ ਸਿੰਘ ਨਾਂ ਦੇ ਬੰਦੇ ਕੋਲੋਂ ਇੱਕ ਟਰੈਕਟਰ ਨਿਊ ਹਾਲੈਂਡ ਸਮੇਤ ਟਰਾਲਾ ਬਰਾਮਦ ਕੀਤਾ ਸੀ, ਜਿਸ ਤੋਂ ਦੌਰਾਨੇ ਪੁੱਛਗਿੱਛ ਦੋ ਹੋਰ ਟਰੈਕਟਰ ਬਰਾਮਦ ਕੀਤੇ ਸੀ, ਇੱਕ ਮੈਸੀ ਫਰਗੂਸਨ, ਇੱਕ ਮਹਿੰਦਰਾ ਟਰੈਕਟਰ। ਉਸ ਤੋਂ ਬਾਅਦ ਇਹਨਾਂ ਦੇ ਹੋਰ ਸਾਥੀ ਪੁੱਛਗਿੱਛ, ਜਿਨ੍ਹਾਂ ਦੇ ਜਿਹੜੇ ਚੋਰੀ ਕਰਕੇ ਅਗਾਂਹ ਇਹਨਾਂ ਦੇ ਨਾਲ ਹੋਰ ਵਿਅਕਤੀ ਜਿਹੜੇ ਟਰੈਕਟਰ ਅੱਗੇ ਵੇਚਦੇ ਸੀ, ਉਹ ਤਿੰਨ ਬੰਦੇ ਗ੍ਰਿਫਤਾਰ ਕੀਤੇ ਨੇ। ਇੱਕ ਹੈਗਾ ਹਰਪ੍ਰੀਤ ਸਿੰਘ ਹੈਪੀ, ਪਿੰਡ ਮੁੰਡਾ ਪਿੰਡ ਤੋਂ, ਇੱਕ ਹੈਗਾ ਜਵਾਹਰ ਸਿੰਘ, ਪਿੰਡ ਮੱਲਾ, ਥਾਣਾ ਵੈਰੋਵਾਲ, ਇੱਕ ਹੈਗਾ ਕਮਲਜੀਤ ਸਿੰਘ, ਜੱਸੋ ਨੰਗਲ ਤੋਂ। ਇਹਨਾਂ ਕੋਲੋਂ ਕੁੱਲ 6 ਟਰੈਕਟਰ ਬਰਾਮਦ ਹੋਏ ਨੇ, ਜਿਨ੍ਹਾਂ ਵਿੱਚੋਂ ਸਾਡੇ ਕੋਲ ਇੱਕ New Holland, Mahindra tractor, Sonalika, Massey Ferguson, Arjun 605 ਤੇ ਇੱਕ ਸੋਨਾਲੀਕਾ ਟਰੈਕਟਰ, ਇੰਡੋ ਫਾਰਮ।
ਪੁੱਛਗਿੱਛ ਦੌਰਾਨ ਸਰ ਕੁਝ ਹੋਰ ਵੀ ਟਰੈਕਟਰ ਜਿਹੜੇ ਚੋਰੀ ਦੇ, ਜਿਹੜੇ ਇਹਨਾਂ ਦੇ ਵੱਲੋਂ ਚੋਰੀ ਕਰਕੇ ਵੇਚੇ ਗਏ, ਕੀ ਬਰਾਮਦ ਕੀਤੇ ਜਾ ਸਕਦੇ ਨੇ?
ਇਹਨਾਂ ਕੋਲੋਂ ਦੋ ਟਰੈਕਟਰ ਹੋਰ ਜਿਹੜੇ ਇਹਨਾਂ ਚੋਰੀ ਕੀਤੇ, ਇਸ ਤੋਂ ਇਲਾਵਾ ਦੋ ਟਰੈਕਟਰ ਹੋਰ ਚੋਰੀ ਕੀਤੇ, ਜਿਹੜੀ ਬਟਾਲਾ ਪੁਲਿਸ ਇਹਨਾਂ ਕੋਲ ਪਹਿਲੋਂ ਹੀ 5-6 ਮਹੀਨੇ ਪਹਿਲਾਂ ਰਿਕਵਰ ਕਰਕੇ ਲਿਜਾ ਚੁੱਕੀ ਹੈ। ਇਹ ਜਿਹੜੀ 4-5 ਮਹੀਨਿਆਂ ਦੇ ਵਿੱਚ ਜਿਹਨਾਂ ਨੇ ਜਿਹੜੀਆਂ ਚੋਰੀਆਂ ਵਾ, ਹੁਸ਼ਿਆਰਪੁਰ ਸਾਈਡ ਤੋਂ ਕੀਤੀਆਂ ਨੇ। ਊਨਾ ਨਿਗਾਹੇ ਵਾਲੇ ਪੀਰ ਦੀ ਜਗ੍ਹਾ ਤੇ ਕਿਤੇ ਜਾਂਦੇ ਸੀ, ਉੱਥੇ ਜਦੋਂ ਜਾਂਦੇ ਸੀ ਵੀਰਵਾਰ ਤੇ ਵਾਪਸੀ ਤੇ ਆਉਂਦੇ ਜਾਂਦੇ ਤਿੰਨ ਜਣੇ ਰਲ ਕੇ ਟਰੈਕਟਰ ਚੋਰੀ ਕਰਦੇ।
ਸਰ, ਇਹਨਾਂ ਦੀ
ਕਾਰਵਾਈ ਕੀਤੀ ਗਈ ਸਰ ਹੁਣ ਤੱਕ ਇਹਨਾਂ ਤੇ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਗਈ ਹੈ। ਪੁਲਿਸ ਰਿਮਾਂਡ ਤੇ ਲੈ ਕੇ ਰਿਕਵਰੀ ਕੀਤੀ ਸੀ, ਜਿਨ੍ਹਾਂ ਨੂੰ ਅੱਜ ਦੁਬਾਰਾ ਪੇਸ਼ ਅਦਾਲਤ ਕਰਾਇਆ।
ਸਰ, ਇਹਨਾਂ ਦੀ ਜਿਹੜੀ ਆ ਕ੍ਰਿਮੀਨਲ ਆ ਬੈਕਗ੍ਰਾਉਂਡ ਇਹਨਾਂ ਦੀ?
ਇਹਨਾਂ ਦੇ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਕੋਈ।
ਸਰ, ਇਹ ਟਰੈਕਟਰ ਜਿਹੜੀ ਕਿੱਥੋਂ ਬਰਾਮਦ ਹੋਏ, ਕਿਹੜੀ ਜਗ੍ਹਾ ਤੋਂ?
ਇਹ ਵੱਖ-ਵੱਖ ਜਗ੍ਹਾ ਤੋਂ ਜਿਹੜੀ ਇਹਨਾਂ ਖੜੇ ਕੀਤੇ ਸੀ ਵੇਚਣ ਵਾਸਤੇ, ਠੀਕ ਹੈ ਜੀ। ਕੁਝ ਪਿੰਡ ਸਰਲੀ ਤੋਂ ਸੀ, ਪੱਖੋਪੁਰ ਤੋਂ ਸੀ, ਕੁਝ ਹੋਰ ਜਗ੍ਹਾ ਤੇ ਇਹਨਾਂ ਨੇ ਖੜੇ ਕੀਤੇ ਸੀ, ਜਿਹੜੇ ਵੱਖ-ਵੱਖ ਥਾਵਾਂ ਤੋਂ ਲਿਆ ਕੇ ਉੱਥੇ ਕਰ
ਸਰ, ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹਨਾਂ ਨੂੰ ਜਿਹਨਾਂ ਦੀ ਮਾਲਕੀ ਜਿਹੜੇ ਟਰੈਕਟਰ ਨੇ, ਇਹਨਾਂ ਦੇ ਅਸਲ ਮਾਲਕਾਂ ਨਾਲ ਗੱਲਬਾਤ ਕਰਕੇ ਉਹਨਾਂ ਕ੍ਰੈਡਿਟ ਕੀਤਾ ਜਾ ਰਿਹਾ, ਜਿਹਨਾਂ 'ਚੋਂ ਪਤਾ ਲੱਗਾ ਕਿ ਦੋ ਟਰੈਕਟਰ ਜਿਹੜੇ ਆ ਹੁਸ਼ਿਆਰਪੁਰ ਸਦਰ ਥਾਣੇ ਤੋਂ ਚੋਰੀ, ਉੱਥੇ ਮੁਕੱਦਮੇ ਦਰਜ ਨੇ, ਜਿਨ੍ਹਾਂ ਨੂੰ
ਜਿਨ੍ਹਾਂ ਨੂੰ ਸਰ ਬਰਾਮਦ ਕੀਤੇ ਜਾਂਦੇ ਟਰੈਕਟਰ, ਜਿਨ੍ਹਾਂ ਦੇ ਘਰ ਖਲੋਤੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਂਦੀ?
ਹਾਂ, ਉਹਨਾਂ ਦੇ ਖਿਲਾਫ ਜੇ ਘਰ ਉਹਨਾਂ ਨੇ, ਇਹਨਾਂ ਨੇ ਵੇਚਣ ਵਾਸਤੇ ਖੜੇ ਕੀਤੇ ਸੀ, ਜੇ ਤਾਂ ਉਹਨਾਂ ਖਰੀਦੇ ਹੁੰਦੇ ਫਿਰ ਵੱਖਰੀ ਗੱਲ ਸੀ। ਇਹਨਾਂ ਵੇਚਣ ਵਾਸਤੇ ਉਹਨਾਂ ਘਰੇ ਲੁਕਾ ਛੁਪਾ ਕੇ ਰੱਖੇ ਸੀਗੇ, ਜਿਨ੍ਹਾਂ ਦੀ ਇਹਨਾਂ ਦੀ ਨਿਸ਼ਾਨਦੇਹੀ ਤੇ ਆਪਾਂ ਰਿਕਵਰ ਕੀਤੇ।